ਵਾਰਡ ਨੰਬਰ ਬੱਤੀ ਦੇ ਕੌਂਸਲਰ ਜਗਮੀਤ ਸਿੰਘ ਘੁੱਲੀ ਨੇ ਉਹਨਾਂ ਦੇ ਪਿਤਾ ਸਰਦਾਰ ਅਮੀਰ ਸਿੰਘ ਘੁੱਲੀ ਵੱਲੋਂ ਸਮੂਹ ਸ਼ਹਿਰ ਦੇ ਵਾਰਡ ਵਾਸੀਆਂ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਗਣਤੰਤਰ ਦਿਵਸ ਦੀਆਂ ਵਧਾਈਆਂ ਦਿੰਦੇ ਹੋਏ ਉਹਨਾਂ ਨੂੰ ਕਿਹਾ ਕਿ ਉਹ ਵਾਰਡ ਨੰਬਰ ਬੱਤੀ ਦੇ ਵਿੱਚ ਹਰ ਵੇਲੇ ਲੋਕਾਂ ਦੀਆਂ ਮੁਸ਼ਕਲਾਂ ਹੱਲ ਕਰਨ ਲਈ ਤਤਪਰ ਹਨ ਅਤੇ ਲੋਕਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜੇ ਹਨ। ਉਹਨਾਂ ਨੇ ਨਾਲ ਹੀ ਕਿਹਾ ਕਿ ਉਹ ਆਪਣੀ ਵਾਰਡ ਦੇ ਹਰ ਪਰਿਵਾਰ ਦਾ ਦਸ ਲੱਖ ਰੁਪਏ ਮੁਫਤ ਇਲਾਜ ਵਾਲਾ ਸਰਕਾਰੀ ਬੀਮਾ ਕਰਾਉਣਗੇ, ਤਾਂ ਜੋ ਜਿਹੜੇ ਲੋਕ ਹਸਪਤਾਲਾਂ ਦੇ ਵਿੱਚ ਆਪਣਾ ਮਹਿੰਗਾ ਇਲਾਜ ਨਹੀਂ ਕਰਵਾ ਸਕਦੇ, ਉਹ ਕਦੇ ਵੀ ਇਸ ਸਹੂਲਤ ਨਾਲ ਆਪਣਾ ਫ੍ਰੀ ਇਲਾਜ ਕਰਵਾ ਸਕਣਗੇ।
ਮੈਂ ਅਮੀਰ ਸਿੰਘ ਘੁੱਲੀ, ਵਾਰਡ ਨੰਬਰ ਬੱਤੀ ਜੋ ਜੋ ਮੇਰਾ ਬੇਟਾ ਜਗਮੀਤ ਸਿੰਘ ਘੁੱਲੀ ਕੌਂਸਲਰ ਬਣਿਆ, ਉਹ ਇਲਾਕੇ ਦੇ ਵੱਧ ਤੋਂ ਵੱਧ ਕੰਮ ਝਾੜ ਪੁੱਜ ਕੇ ਕਰਾ ਰਿਹਾ ਹੈ। ਤੇ ਅੱਜ ਦੀ ਡੇਟ 'ਚ ਧੰਨ ਧੰਨ ਬਾਬਾ ਦੀਪ ਸਿੰਘ ਦਾ ਜਨਮ ਦਿਹਾੜਾ ਸਤਾਈ ਤਰੀਕ ਨੂੰ ਹੈ ਤੇ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਵਾਹਿਗੁਰੂ ਜੀ ਕਾ ਕਰਕੇ ਤੇ ਵੱਧ ਤੋਂ ਵੱਧ ਲਾਭ ਲਓ ਤੇ ਛੱਬੀ ਜਨਵਰੀ ਗਣਤੰਤਰ ਦਿਵਸ ਦੀ ਲੱਖ ਲੱਖ ਵਧਾਈ ਤੇ ਕੱਲ੍ਹ ਬਸੰਤ ਪੰਚਮੀ ਦੀ ਵੀ ਲੱਖ ਲੱਖ ਵਧਾਈ ਸਾਰੇ ਇਲਾਕਾ ਨਿਵਾਸੀਆਂ ਨੂੰ। ਤੇ ਜਿਹੜੇ ਇਲਾਕੇ ਦੇ ਵਿੱਚ ਅੱਜ ਭਗਵੰਤ ਮਾਨ ਜੀ ਨੇ ਅੱਜ ਦਸ ਲੱਖ ਦੀ ਜਿਹੜੀ ਪਾਲਿਸੀ ਚਾਲੂ ਕੀਤੀ ਹੈ, ਉਹ ਹਰ ਬੰਦੇ ਨੂੰ ਫਾਇਦਾ ਮਿਲੇਗਾ। ਆਮ ਪਾਰਟੀ ਬਹੁਤ ਵਧੀਆ ਕੰਮ ਕਰ ਰਹੀ ਹੈ, ਇਸ ਕਰਕੇ ਆਮ ਪਾਰਟੀ ਨੂੰ ਜਿਹੜਾ ਵੀ ਕੰਮ ਕਰ ਰਹੀ ਹੈ ਨਾ, ਤੇ ਦਸ ਅੱਜ ਜਿਹੜੇ ਵੀ ਕਾਰਡ ਬਣਾਉਣ ਦੀ ਲੋੜ ਪੈਂਦੀ ਆ, ਮੇਰੇ ਦਫ਼ਤਰ ਚੁੰਗੀ ਵਾਲਾ ਬਾਜ਼ਾਰ ਵਾਰਡ ਨੰਬਰ ਬੱਤੀ ਦੇ ਕੌਂਸਲਰ ਜਗਮੀਤ ਸਿੰਘ ਘੁੱਲੀ ਘਰ ਘਰ ਆ ਕੇ ਤੁਹਾਡੇ ਹਰ ਤਰ੍ਹਾਂ ਦੇ ਕਾਰਡ ਬਣਾਏਗਾ, ਜੋ ਕਿ ਤੁਹਾਡੇ ਬੱਚਿਆਂ ਨੂੰ ਵੀ ਜਿਹੜੇ ਅੱਜ ਬਿਮਾਰੀ ਤੋਂ ਕੋਈ ਬੰਦਾ ਇਲਾਜ ਨਹੀਂ ਕਰਾ ਸਕਦਾ, ਜਿਹੜੇ ਇਹਨਾਂ ਜੀਵਨ ਪਾਲਿਸੀ ਦੀ ਬਿਮਾਰੀ ਦਾ ਇਲਾਜ ਕਰਨ ਵਾਸਤੇ ਦਸ ਦਸ ਲੱਖ ਦੇ ਕਾਰਡ ਬਣਾਏ ਨੇ, ਇਹ ਹਰ ਬੰਦੇ ਦੇ ਕੰਮ ਆਏਗਾ, ਕਿਉਂਕਿ ਮਾੜੇ ਬੰਦੇ ਨੂੰ ਇਲਾਜ ਤੋਂ ਹੀ ਬੰਦਾ ਮਾਰ ਖਾਂਦਾ ਹੈ। ਤੇ ਜੋ ਅੱਜ ਆਮ ਪਾਰਟੀ ਨੇ ਜੇ ਇਹ ਕੰਮ ਕੀਤੇ ਨੇ ਤੇ ਇਹ ਕੰਮ ਬਹੁਤ ਵਧੀਆ ਕੀਤਾ। ਤੇ ਜੇ ਇਲਾਕੇ ਦੀ ਕੋਈ ਸਮੱਸਿਆ ਹੋਵੇ, ਕਿਉਂਕਿ ਮੇਰਾ ਬੇਟਾ ਜਗਮੀਤ ਸਿੰਘ ਜਿਹੜਾ ਕੌਂਸਲਰ ਹੈ, ਜੇ ਨਹੀਂ ਮਿਲਦਾ ਤੇ ਉਹਦਾ ਛੋਟਾ ਬ੍ਰਦਰ ਮਿਲ ਪੈਂਦਾ, ਨਹੀਂ ਮਿਲਦਾ ਤੇ ਉਹਦੇ ਫਾਦਰ ਮਿਲ ਪੈਂਦੇ, ਕਿ ਜਿਹੜਾ ਵੀ ਕੰਮ ਹੋਵੇ ਹਰ ਵੇਲੇ ਚੌਵੀ ਘੰਟੇ ਹੀ ਹਾਜ਼ਰ ਹਾਂ।
ਮੈਂ ਜਗਮੀਤ ਸਿੰਘ ਘੁੱਲੀ, ਮੈਂ ਸਭ ਤੋਂ ਪਹਿਲਾਂ ਤਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ ਜੀ ਦੇ ਜਨਮ ਦਿਹਾੜੇ ਦੀ ਸਮੂਹ ਸੰਗਤਾਂ ਨੂੰ, ਸਮੂਹ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਜੀ। ਅਤੇ ਉਸ ਤੋਂ ਬਾਅਦ ਗਣਤੰਤਰ ਦਿਵਸ ਰਿਪਬਲਿਕ ਡੇ ਦੀ ਸਮੂਹ ਸ਼ਹਿਰ ਵਾਸੀਆਂ ਨੂੰ ਵਧਾਈ ਦਿੰਦਾ ਹੈ। ਅਤੇ ਬਾਕੀ ਜੋ ਭਾਅ ਜੀ ਇਹਨਾਂ ਨੇ ਪੁੱਛਿਆ ਕਿ ਅਸੀਂ ਵਾਰਡ ਦੇ ਵਿੱਚ ਕਿਸ ਤਰ੍ਹਾਂ ਕੰਮ ਕਰ, ਵਾਰਡ ਵਿੱਚ ਜੋ ਵੀ ਮੁਸ਼ਕਲਾਂ ਆ ਰਹੀਆਂ ਵਾਰਡ ਵਾਸੀਆਂ ਨੂੰ, ਉਹ ਮੌਕੇ 'ਤੇ ਹੱਲ ਕਰਵਾ ਰਹੇ ਹਾਂ। ਕਈ ਹੁੰਦੀਆਂ ਪ੍ਰੋਬਲਮਸ ਜਿਹੜੀਆਂ ਮੌਕੇ 'ਤੇ ਨਹੀਂ, ਦੋ ਚਾਰ ਪੰਜ ਦਿਨ ਲੱਗਦੇ ਆ, ਉਹ ਵੀ ਨਾਲ ਨਾਲ ਹੱਲ ਕਰਾ ਰਹੇ ਹਾਂ। ਅਤੇ ਇੱਕ ਮੈਂ ਦੱਸਣਾ ਚਾਹਾਂਗਾ ਕਿ ਅੱਜ ਜੋ ਸਾਡੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਅਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਅੱਜ ਦਸ ਲੱਖ ਬੀਮਾ ਯੋਜਨਾ ਦਾ ਇੱਕ ਸਟਾਰਟ ਕੀਤਾ ਹੈ, ਜਿਹਦੇ ਨਾਲ ਹਰੇਕ ਵਾਸੀ ਨੂੰ, ਹਰੇਕ ਵਾਰਡ ਵਾਸੀ ਨੂੰ, ਜ਼ਰੂਰੀ ਨਹੀਂ ਕਿ ਉਹ ਆਮ ਆਦਮੀ ਪਾਰਟੀ ਦੇ ਨਾਲ ਹੀ ਬਿਲੋਂਗ ਕਰਦਾ ਹੋਏਗਾ, ਦੂਜੀ ਪਾਰਟੀਆਂ ਦੇ ਵੀ ਜਿਹੜੇ ਵੀ ਹੋਣਗੇ ਸਮੂਹ ਵੋਟਰ। ਜੇ ਸਾਡੀ ਵਾਰਡ 'ਚ ਅੱਠ ਹਜ਼ਾਰ ਲੋਕਾਂ ਦੀ ਵੋਟ ਆ, ਜ਼ਰੂਰੀ ਨਹੀਂ ਉਹ ਅੱਠ ਹਜ਼ਾਰ ਤੋਂ ਦਸ ਹਜ਼ਾਰ ਬੰਦਾ ਵੀ ਹੋ ਸਕਦਾ। ਕਈ ਮਾਈਨਰ ਨੇ ਜਿੰਨਾ ਅਠਾਰਾਂ ਸਾਲ ਤੋਂ ਛੋਟੇ, ਜਿਨ੍ਹਾਂ ਦੀ ਵੋਟ ਨਹੀਂ ਬਣੀ, ਉਹਨਾਂ ਦਾ ਆਧਾਰ ਕਾਰਡ ਲੱਗੇਗਾ ਇਕੱਲਾ। ਹਰ ਇੱਕ ਬੰਦੇ ਦਾ ਬੀਮਾ ਹੋਏਗਾ ਦਸ ਲੱਖ ਦਾ ਅਤੇ ਉਹ ਕਿਸੇ ਵੀ ਨਿੱਜੀ ਆਪਣੇ ਪ੍ਰਾਈਵੇਟ ਹੋਸਪਿਟਲ 'ਚ ਜਾ ਕੇ ਇਲਾਜ ਕਰਾ ਸਕਦਾ ਹੈ।
ਇਹ ਸਨ ਕੌਂਸਲਰ ਜਗਮੀਤ ਸਿੰਘ ਘੁੱਲੀ, ਜਿਨ੍ਹਾਂ ਨੇ ਕਿਹਾ ਕਿ ਉਹ ਆਪਣੀ ਵਾਰਡ ਦੇ ਵਿੱਚ ਬਿਨਾਂ ਭੇਦਭਾਵ ਦੇ ਹਰੇਕ ਵਿਅਕਤੀ ਦਾ ਬੀਮੇ ਵਾਲਾ ਕਾਰਡ ਵੀ ਬਣਾਉਣਗੇ ਤੇ ਉਹਨਾਂ ਦੀਆਂ ਮੁਸ਼ਕਲਾਂ ਵੀ ਹੱਲ ਕਰਨਗੇ ਤੇ ਦਿਨ ਰਾਤ ਵਾਰਡ ਵਾਸੀਆਂ ਦੀ ਹਰ ਮੁਸ਼ਕਲ ਦੇ ਨਾਲ ਉਹ ਮੋਢਾ ਜੋੜਾ ਮੋਢੇ ਨਾਲ ਮੋਢਾ ਜੋੜ ਕੇ ਖੜੇ ਰਹਿਣਗੇ। Fastway ਚੈਨਲ ਤੋਂ ਅਮਰੀਕ ਸਿੰਘ ਵੱਲਾ, ਅੰਮ੍ਰਿਤਸਰ।